Maur Mandi ਦੇ ਵਿੱਚ ਕਹਿੰਦੇ ਵੀ ਚੋਰ ਹੈ ਉਹ ਇੰਨਾ ਕੁ ਹੌਸਲਾ ਵਧਾ ਗਿਆ, ਇੱਕ ਪਾਸੇ ਸਰਕਾਰ ਲੱਗੀ ਹੋਈ ਹੈ ਵੀ ਅਸੀਂ ਚੋਰ ਠੱਗ ਤੇ ਜਿਹੜੇ ਗੈਂਗਸਟਰ ਹੈ ਤੇ ਜਿਹੜੇ ਨਸ਼ੇ ਵਾਲੇ ਉਹਨਾਂ ਨੂੰ ਘਟਾਉਣਾ। ਸਰਕਾਰ ਕਿੰਨੀ ਕੁ ਕਾਮਯਾਬ ਹੋਈ ਪਤਾ ਨਹੀਂ, ਪਰ ਜਿਹੜੇ ਚੋਰ ਹੈ ਉਹ ਜ਼ਿਆਦਾ ਕਾਮਯਾਬ ਹੋ ਰਹੇ ਨੇ। ਮੈਨੂੰ ਲੱਗਦਾ ਉਹਨਾਂ ਹੌਸਲਾ ਜ਼ਿਆਦਾ ਵੱਧ ਗਿਆ। ਉਹ ਮੋਟਰਸਾਈਕਲ ਕਾਰਾਂ ਛੱਡ ਕੇ ਤੇ PRTC ਬੱਸ ਹੀ ਰੋੜ ਕੇ ਲੈ ਗਏ ਕਹਿੰਦੇ। ਉਹ ਤੇ ਬਚ ਵਿਚਾਰੀ ਤਾਂ ਗਈ ਵੀ ਉਹ ਖੱਡੇ 'ਚ ਫਸ ਗਈ।
ਦੇਖੋ, ਕੀ ਕਿਹਾ ਜਾ ਸਕਦਾ ਸਰ। ਮੌੜ ਬੱਸ ਅੱਡੇ 'ਚ ਕਹਿੰਦੇ ਕਿ ਚਾਰ ਬੱਸਾਂ ਖੜੀਆਂ ਸੀ ਇਹਨਾਂ ਦੀਆਂ, PRTC ਵਾਲਿਆਂ ਦੀਆਂ ਸ਼ਾਇਦ, ਉਹਨਾਂ 'ਚੋਂ ਇੱਕ ਰੇੜ ਕੇ ਲੈ ਗਏ ਨੇ।
ਹੂੰ। ਇੱਕ ਗੱਲ ਨਾਲ ਹੋਰ ਵੀ ਸੀ, ਸਟਾਰਟ ਉਹਨਾਂ ਨੇ ਤਿੰਨ ਚਾਰ ਕੀਤੀਆਂ, ਕਹਿੰਦੇ ਸਟਾਰਟ ਵੀ ਨਹੀਂ ਹੋਈਆਂ, ਇਹ ਵੀ ਗੱਲ ਹੈ ਨਾਲ।
ਉਹ ਤਾਂ ਚਲੋ, ਉਹ ਤਾਂ ਵਧੀਆ ਗੱਲ ਹੈ ਕਿ ਉਹ ਸਟਾਰਟ ਨਹੀਂ ਹੋਈਆਂ।
ਇੱਥੇ ਚੰਗਾ ਹੋ ਗਿਆ ਕੰਮ ਵੀ ਨਹੀਂ ਹੋਈਆਂ।
ਹਾਂਜੀ, ਹੋ ਸਕਦਾ ਸਾਰੀਆਂ ਹੀ ਲੈ ਜਾਂਦੇ, ਕੀ ਪਤਾ ਕਿੰਨੇ ਜਣੇ ਸੀ।
ਜੀ।
ਮੁੜ ਕੇ ਉਹ ਸਾਰੇ ਇੱਧਰ ਇੱਕ ਜਿਹੜੀ ਸਟਾਰਟ ਹੋ ਗਈ ਉਹਦੇ 'ਚ ਬਹਿ ਗਏ ਹੋਣੇ ਇਕੱਠੇ ਹੋ ਕੇ, ਚੱਲ ਵੀ ਮਾਰ ਗੇਰ।
ਹੂੰ।
ਤੇ ਉਹ ਗਾਂਹ ਕੀ ਆ ਕਿ ਬਈ ਉਹ ਕਿਤੇ ਉੱਥੇ ਨਾ ਫੈਕਟਰੀ ਰੋਡ ਆ ਪਰਾਂ, ਠੀਕ ਹੈ ਜੀ, ਉਧਰ ਨੂੰ ਉਹਨਾਂ ਨੇ ਪਾ ਲਈ ਲਾਰੀ ਤੇ ਉੱਥੇ ਸੀਵਰੇਜ ਦਾ ਤੇ ਮੀਂਹ ਦਾ ਪਾਣੀ ਬੜਾ ਖਲੋਤਾ ਹੈ।
ਜੀ। ਹਾਂਜੀ। ਹੂੰ। ਹੂੰ।
ਉਹ ਲਾਰੀ ਦੀ ਬੱਸ ਹੋ ਗਈ ਉੱਥੇ, ਬੱਸ ਦੀ ਬੱਸ ਹੋ ਗਈ ਕਿ ਮੈਂ ਨਹੀਂ ਗਾਂਹ ਜਾ ਸਕਦੀ।
ਹੂੰ।
ਉਹ ਕਹਿੰਦੇ ਗੇਅਰ ਵੱਡਾ ਛੋਟਾ ਕੜਿੱਚ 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 ਮਾਰਿਆ ਉਹਨਾਂ ਨੇ। ਉਹ ਤੇ ਰੋਡਵੇਜ ਵਾਲੇ ਤੁਹਾਨੂੰ ਪਤਾ ਉਹ ਠੀਕ ਹੈ ਨਾ, ਉਹ ਐਕਸਪਰਟ ਹੁੰਦੇ ਆ।
ਚਲਾ ਲੈਂਦੇ ਵਿਚਾਰੇ। ਜੀ।
ਉਹ ਕਿੱਥੇ ਉਹ ਜਵਾਬ ਦੇ ਕੇ ਉੱਥੋਂ ਫਿਰ ਨੱਸ ਗਏ ਨੇ।
ਹੂੰ।
ਲੋਕਾਂ ਨੇ ਵੇਖਿਆ ਕਿ ਇਹ ਬੱਸ ਕਿੱਧਰ ਵੜੀ ਫਿਰਦੀ ਹੈ ਯਾਰ, ਬਲਕਿ ਕਿੱਥੇ ਚਿੱਕੜ ਜਿਹੇ 'ਚ ਖਲਾਰੀ ਆ।
ਹੂੰ। ਹੂੰ।
ਫਿਰ ਪਤਾ ਲੱਗਿਆ ਬੱਸ ਦਾ ਜਿਹੜਾ ਸੀਗਾ ਚਾਲਕ ਡਰਾਈਵਰ, ਉਹਨੇ ਆਖਿਆ ਬੱਸ ਤੇ ਯਾਰ ਕਮਾਲ ਦੇ ਅੱਡੇ 'ਚ ਖਲਾਰੀ ਸੀ, ਇਹ ਕਿੱਥੇ ਆ ਗਈ ਆ?
ਹੂੰ।
ਫਿਰ ਉਹਨੇ ਪੁਲਿਸ ਰਿਪੋਰਟ ਕਰਵਾਈ ਕਿ ਇਹ ਤਾਂ ਬਈ ਬੱਸ ਜਿਹੜੀ ਆ ਚੋਰੀ ਹੋਈ ਆ।
ਹੂੰ।
ਹੁਣ ਕੀ ਪਤਾ ਕਿਸੇ ਨੇ ਸ਼ਰਾਰਤ ਕੀਤੀ ਹੈ, ਸਭ ਕੇ ਚੋਰੀ ਕੀਤੀ ਆ।
ਪਤਾ ਨਹੀਂ।
ਸਮਝ ਤੋਂ ਬਾਹਰ ਹੈ ਕਹਾਣੀਆਂ ਕੀ ਚੱਲਣ ਡਈਆਂ ਹੈਂ।
ਹੂੰ।
ਮਤਲਬ ਕਿ ਇੱਥੇ ਤੇ ਇਹੋ ਇਹੋ ਜਿਹੇ ਬੰਦੇ ਪਏ ਨੇ ਸਰ। ਬਿਹਾਰ ਦੇ ਵਿੱਚ ਕਹਿੰਦੇ ਰੇਲ ਦਾ ਇੰਜਣ ਹੀ ਖੋਲ ਕੇ ਲੈ ਗਏ ਸਨ ਉਹ, ਮਤਲਬ ਕਿ ਟੋਟਿਆਂ ਦੇ ਵਿੱਚੋਂ।
ਹਾਂਜੀ।
ਆਪਣੇ ਰੇਲਵੇ ਕੋਚ ਫੈਕਟਰੀ ਜਿਹੜੀ ਆ ਕਪੂਰਥਲੇ ਸ਼ਾਇਦ, ਇੱਥੋਂ ਵੀ ਇੱਕ ਮਾਮਲਾ ਇਸ ਤਰ੍ਹਾਂ ਦਾ ਨਿਕਲਿਆ।
ਹੂੰ। ਹੂੰ।
ਮਤਲਬ ਕਿ ਸਮਝ ਤੋਂ ਬਾਹਰ ਹੋਇਆ ਪਿਆ ਕੰਮ, ਵੱਸੋਂ ਬਾਹਰ ਹੋਇਆ ਪਿਆ।
ਹੂੰ।
ਹੁਣ ਗੱਲ ਇਹ ਆ ਕਿ ਮੈਂ ਹਾਸੇ ਮਜ਼ਾਕ 'ਚ ਲਿਖਿਆ, ਮੈਂ ਕਿਹਾ ਯਾਰ ਵੀ ਉਹ ਤੁਸੀਂ ਐਵੇਂ ਕਰੀ ਜਾਂਦੇ, ਇਹ ਤੇ ਇੱਕ ਮਤਲਬ ਕਿ ਉਹਨਾਂ ਨੇ ਟਰਾਇਲ ਕਰਕੇ ਦੇਖਿਆ ਵੀ ਚੋਰੀਆਂ ਬਹੁਤ ਹੁੰਦੀਆਂ, ਤਾਂ ਉਹ ਟਰਾਇਲ ਸਫਲ ਰਿਹਾ ਕਿ ਕੁਛ ਨਾ ਕਰੋ ਚੋਰੀ ਰੋਕਣ ਵਾਸਤੇ, ਸੀਵਰੇਜ ਸਾਰੇ ਬਲੌਕ ਕਰ ਦਿਓ, ਪਾਣੀ ਜਿਹੜਾ ਸੜਕਾਂ ਤੇ ਠੱਲ ਦਿਓ, ਚੋਰ ਆਪੇ ਉਹ ਤਾਂ ਬੇਹੋਸ਼ ਹੋ ਕੇ ਡਿੱਗਣਗੇ, ਭਾਵੇਂ ਸਵੇਰੇ ਸਕੂਲੇ ਜਵਾਕ ਛੱਡ ਕੇ ਪੁਲਿਸ ਵਾਲੇ ਆ ਕੇ ਉਹਨਾਂ ਨੂੰ ਫੜ ਲੈਣ, ਉੱਥੇ ਪਏ ਹੋਣਗੇ।
ਹੂੰ। ਹੂੰ।
ਮਤਲਬ ਕਿ ਕਿਆ ਯਾਰ, ਤੇ ਸਿਸਟਮ ਦੀ ਨਾ ਸੱਚੀ ਵਾਟ ਲੱਗੀ ਪਈ ਆ।
ਬਿਲਕੁਲ। ਹੂੰ।
ਉੱਥੇ ਕੋਈ ਕਹਿੰਦੇ ਕਿ ਅੱਡੇ ਦੇ ਵਿੱਚ ਜਿੱਥੇ ਖੜੀਆਂ ਸੀ ਬੱਸਾਂ, ਉੱਥੇ ਕੋਈ ਹੈ ਹੀ ਨਹੀਂ ਸੀ, ਕੋਈ ਹੈ ਹੀ ਨਹੀਂ, ਕੋਈ ਰਾਖਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹੈ।
ਹੂੰ।
ਆਪਣੇ ਆਪ ਦੇ ਵਿੱਚ ਬੜੇ ਸਵਾਲ। ਇਹਨਾਂ ਬੱਸਾਂ ਦਾ ਕੀ ਹਾਲ ਕਰੀਏ। ਮੈਂ ਵੇਖਿਆ ਇੱਕ ਦਿਨ ਸਾਡੇ ਪਿੰਡ ਨੂੰ ਮੁੜਦੇ ਤੇ ਬੱਸ ਡਿੱਗੀ ਪਈ ਸ਼ਾਮੀ, ਜਦੋਂ ਮੈਂ ਗਿਆ ਥੱਲੇ ਉਹਦਾ ਐਂ ਮੂੰਹ ਲੱਗਾ, ਮੂੰਹ ਜਿਹਾ ਉਹਨੇ ਥੱਲੇ ਲੱਗਾ। ਮੈਂ ਅਗਲੇ ਦਿਨ ਆਇਆ, ਹਿਸਾਬ ਲਾ ਲਓ, ਅਗਲੇ ਦਿਨ ਪਿੰਡੋਂ ਉਹ ਉੱਥੇ ਪਈ।
ਹੂੰ। ਹੂੰ।
ਉਹ ਮੈਂ ਫੋਟੋ ਖਿੱਚ ਕੇ ਪਾਈ, ਫਿਰ ਉਹ ਚੁੱਕ ਚੱਕ ਕੇ ਲੈ ਕੇ ਗਏ ਨੇ।
ਪਤਾ ਉਹਨਾਂ ਨੂੰ ਵੀ।
ਤੇ ਉਹ ਕਾਫੀ ਮਤਲਬ ਕਿ ਮੈਂ ਕਿਹਾ ਵੀ ਇਹ ਤੇ ਸਾਰੀ ਦੁਨੀਆ ਕਾ ਬੋਝ ਉਠਾਤੇ ਹੈਂ ਹਮ, ਹੈਂ, ਆਹ ਪਿਆ ਤੁਹਾਡਾ, ਆਹ ਪਈ ਹੈ ਸਾਡੀ ਲਾਸ਼, ਵੈਰ ਨੇ ਲੰਘ ਸਕਦੀ ਹੈ ਤੇ ਲੰਘ ਜਾਣੀ।
ਜੀ। ਹੂੰ। ਜੀ। ਹੂੰ।
ਆਹੋ, ਅਸੀਂ ਤਾਂ ਲੈ ਆਉਣੇ ਆ, ਸਾਨੂੰ ਵੀ ਲੈ ਜਾਓ ਕੋਈ।
ਜਾਂ ਸਾਡੇ ਤੇ ਕਫਨ ਪਾ ਜਾ ਜਾਂ ਸੂਲੀ ਤੇ ਟੰਗ ਜਾ। ਨਹੀਂ, ਹਾਲਤ ਇਹ ਹੋਈ ਪਈ ਹੈ ਸਰ, ਬਹੁਤ ਬੁਰਾ ਹਾਲ।
ਜੀ। ਹੂੰ।
ਅੱਜ ਮੈਨੂੰ ਕਿਸੇ ਨੇ ਮੇਲ ਵੀ ਕੀਤਾ ਸੀ, ਕਿਸੇ ਅਖਬਾਰ ਦੀ ਖਬਰ ਸੀ ਕਿ ਬਈ ਸ਼ਾਇਦ 1100 ਕਰੋੜ ਦਾ ਸਫ਼ਰ ਦਾ ਜਿਹੜਾ ਹੈ ਨਾ ਉਹ ਬਕਾਇਆ ਖਲੋਤਾ।
ਹਾਂਜੀ, ਬਕਾਇਆ ਬਿਲਕੁਲ।
ਅੱਜ ਮੇਲ ਕੀਤਾ ਕਿਸੇ ਦਰਸ਼ਕ ਨੇ ਮੈਨੂੰ ਕਿ ਜ਼ਰੂਰ ਗੱਲ ਕਰਿਓ।
ਹੂੰ।
ਬੱਸ ਬਿਮਾਰ ਹੈ ਸਰ, ਬੱਸ ਦੀ ਬੱਸ ਹੋ ਚੁੱਕੀ ਆ, ਨਾ ਕੋਈ ਪਹੀਆ ਚੱਜ ਦਾ ਹੈ, ਨਾ ਕੋਈ ਤੇਲ ਮਿਲਦਾ ਚੱਜ ਨਾਲ ਇਹਨਾਂ ਨੂੰ, ਨਾ ਕਰਮਚਾਰੀਆਂ ਨੂੰ ਵੇਲੇ ਸਿਰ ਤਨਖਾਹ ਹੈ।
ਜੀ। ਕਰੋੜਾਂ ਰੁਪਈਏ ਤੇ ਵਿਆਜ ਹੀ ਪੈ ਰਿਹਾ ਉਸਦਾ, ਕਰੋੜਾਂ ਰੁਪਇਆ ਵਿਆਜ ਪੈ ਰਿਹਾ।
ਮਤਲਬ ਅੱਛਾ ਜੀ, ਵਿਆਜ ਪੈ ਰਿਹਾ ਹੈ,
ਹਾਂਜੀ, 1100 ਕਰੋੜ ਦਾ ਤੇ ਹੁਣ ਵਿਆਜ ਤੇ ਪੈਣਾ ਹੀ ਫਿਰ।
ਆਹੋ ਇਹ ਵੀ ਹੈ। ਤੇ ਇੱਦਾਂ ਲੱਗਦਾ ਕਿ ਸਕੀਮ ਜਿਹੜੀ ਆ ਉਹ ਵੀ ਮੇਰੇ ਖਿਆਲ ਨਾਲ ਬਹੁਤ ਔਖਾ ਹੋ ਜਾਏਗਾ ਜੀ, ਬਹੁਤ ਔਖਾ ਹੋ ਜਾਏਗਾ ਕੋਈ ਚੱਲਦਾ ਇਹਦਾ ਹਿਸਾਬ ਕਿਤਾਬ।
ਮੈਨੂੰ ਲੱਗਦਾ ਜੇ ਵੋਟਾਂ 'ਚ ਅਜੇ ਟਾਈਮ ਪਿਆ ਹੁੰਦਾ ਤੇ ਸ਼ਾਇਦ ਇਹ ਦਮ ਤੋੜ ਜਾਂਦੀ ਵਿੱਚ ਹੁਣ ਤੇ ਪਤਾ ਨਹੀਂ ਵੋਟਾਂ ਕਰਕੇ ਹੀ ਇਹ ਚੱਲ ਰਹੀ ਹੈ ਵਿਚਾਰੀ ਔਖੀ ਸੌਖੀ ਜਿਵੇਂ ਨਾ।
ਹਾਂ, ਜਾਂ ਸਾਡੇ ਤੇ ਕਫਨ ਦੇ ਜਾਂ ਗੁਲਾਬੀ ਰੰਗ ਦਾ ਨਹੀਂ, ਜਾਂ ਪਤਾ ਨਹੀਂ, ਚਲੋ ਚਲੋ ਕੁਛ ਵੀ ਆ, ਅਸੀਂ ਤਾਂ ਹੁਣ ਭੁੱਲੇ ਭਾਲੇ ਬੈਠੇ।
ਹਾਂ, ਅੰਕਲ ਜੀ ਵੀ ਕਹਿ ਰਹੇ ਨੇ ਵੀ ਟੁੱਟੀਆਂ ਸੜਕਾਂ ਦਾ ਕੋਈ ਤਾਂ ਫਾਇਦਾ ਹੋਇਆ। ਮੈਂ ਵੀ ਇਹਨਾਂ ਦਾ ਕਮੈਂਟ ਪੜ੍ਹ ਪੜ੍ਹ ਕੇ ਹੱਸ ਰਿਹਾ ਸੀਗਾ ਵੀ ਚਲੋ ਐਂ ਪੋਜ਼ੀਟਿਵ ਲੈ ਲਓ ਫਿਰ।
ਆਓ ਬਸ ਪੋਜ਼ਿਟਿਵ, ਹਾਂ ਤੁਸੀਂ ਸਕਾਰਾਤਮਕ ਹੋਣਾ ਤੇ ਇਹਦੇ 'ਚ ਬਹੁਤ ਚੀਜ਼ਾਂ ਮਿਲ ਜਾਂਦੀਆਂ ਨੇ ਕਿ ਇੱਕ ਤੇ ਇਹ ਕਿ ਵਾਕਿਆ ਹਰੇਕ ਬੱਸ ਜਿਹੜੀ ਆ ਉਹ ਇਹ ਨਹੀਂ ਵੀ ਚੱਲ ਨਹੀਂ ਸਕਦੀ ਰੋਡਵੇਜ ਦੀ, ਚੱਲ ਵੀ ਸਕਦੀ ਆ, ਉਹ ਸਟਾਰਟ ਅਣਜਾਣ ਬੰਦਾ ਵੀ ਚਲਾ ਸਕਦਾ ਵੀ ਇੰਨੀਆਂ ਸਮੂਥਲੀ ਚੱਲਦੀਆਂ ਨੇ ਗੱਡੀਆਂ।
ਜੀ। ਹੂੰ। ਹੂੰ। ਹਾਂ ਜੀ। ਹੂੰ। ਹਾਂ, ਪੋਜ਼ੀਟਿਵ ਪੋਜ਼ੀਟਿਵ ਲਓ।
ਤੇ ਨਾਲ ਇਹ ਵੀ ਹਾਂਜੀ ਪੋਜ਼ੀਟਿਵ ਜੇ ਲੈਣਾ ਹੋਵੇ, ਇਹ ਵੀ ਆ ਕਿ ਮਤਲਬ ਕਿ ਜੇ ਬੱਸਾਂ ਪਾਣੀ ਵਾਲੀਆਂ ਬੱਸਾਂ ਕੱਲ੍ਹ ਨੂੰ ਆਪਾਂ ਨੂੰ ਇੱਥੇ ਚਲਾਉਣੀਆਂ ਪੈਣ ਤਾਂ ਉਹਦੇ ਵਾਸਤੇ ਟਰਾਇਲ ਲਈ ਵੀ ਜਗ੍ਹਾ ਹੈਗੀ ਆ ਕਿ ਸੜਕਾਂ 'ਤੇ ਇੰਨਾ ਡੂੰਘਾ ਪਾਣੀ ਹੈਗਾ ਕਿ ਬੱਸਾਂ ਤੈਰ ਸਕਦੀਆਂ ਨੇ।
ਜੀ। ਆ ਦੂਸਰੀਆਂ ਬੱਸਾਂ ਰੁਕ ਸਕਦੀਆਂ, ਤੈਰ ਸਕਦੀਆਂ ਨੇ।
ਹਾਂਜੀ, ਤੈਰ ਵੀ ਸਕਦੀਆਂ।